ਈ ਜੀ ਜੀ ਕੱਲ ਦਾ ਕੁਆ ਸੀ ਆਰਤੀ ਚਾਂਦ ਦੇ ਗਲੇ ਜਿਹੜੇ ਇੱਕ ਬੂਰੀ ਦੇ ਵਿੱਚ ਲਾਸ਼ ਸਿੱਟ ਕੇ ਪਾਜ ਗਏ ਸੀ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਉਹਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਲੋਕੋ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਦੀ ਉਹ ਟਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹਰਾ ਸੋਹਰਾ ਇਹਦਾ ਹੈ ਕਿਰਸ਼ਨ ਤੇ ਦਲਾਰੀ ਇਹਦੀ ਸੱਸ ਹੈ ਇਹਨਾਂ ਨੂੰ ਇਹਨਾਂ ਦੇ ਕੈਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਮਿਸਿਸ ਗਾਟ ਦੇ ਰੈਡ ਕੇਅਰ ਰੋਜ਼ ਲੇਟ ਆਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ ਦੇ ਆਪਸ ਝੜਕੋਈ ਤੇ ਸੱਸ ਨੇ ਬੜੀ ਤੇ ਸੋਹਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਇੱਕ ਮਾਰਕ ਬੁਲਾਉਂ ਮਾਰਨਿੰਗ ਤੇ ਇਹਨਾਂ ਨੇ ਬੁਲਾ ਲਿਆ ਮਾਰਨਿੰਗ ਚ ਬੁਲਾ ਕੇ ਉਹਨਾਂ ਨੇ ਮਾਰਨਿੰਗ ਬੁਲਾ ਕੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਐ ਸਿੱਟ ਕੇ ਆਣੀ ਐ। ਤੋਂ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ। ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜ ਪਏ। ਤੇ ਬੈਲੌਂਗ ਕਰਦੇ ਆ ਇਹ ਆਪਣਾ ਸੁਨੀਲ ਤੋਂ। ਤੇ ਵੱਡਿਆ ਤੇ ਬਾਕੀ ਫਿਰ ਸਾਡੀ ਫੋਰਸ ਨੇ ਐਡੀਸੀਪੀ ਜ਼ਾਕੀਸੀ ਦੇ ਸਾਥ ਈਸਪਦਾ ਤੇ ਫੋਰਸ ਨੇ ਬਾਕੀ ਨੇ ਬੜਾ ਉਸਤਾਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਚ ਹੀ ਅਸੀਂ ਟਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈਗੇ ਇਹ ਗ੍ਰਿਫਤਾਰ ਹਨ ਪਤੀ ਇਹਦਾ ਲਖਨਊ ਰਹਿੰਦਾ ਮਮੀ ਇਹਦਾ ਲਖਨਊ ਰਹਿੰਦਾ ਇਹ ਵੀ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਆਪਸ ਥੋੜਾ ਚੱਲਦਾ ਰਹਿੰਦਾ ਸੀਗਾ ਇਹਦੇ ਪਤੀ ਦਾ ਨਾਮ ਹੈਗਾ ਅਰਵਿੰਦ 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 ਇਹ ਆਪਣਾ ਬਕਾਣਾ ਇੱਕ ਬੇਟੀ ਵੀ ਇੱਥੇ ਰਹਿੰਦੀ ਅਰਵਿੰਦ ਇੱਕ ਬੇਟੀ ਹੈਗੀ ਹੈ ਆਪਣਾ ਨਾਮ ਕਰਨੇ ਕਰਾਇਆ ਇੱਕ ਕ੍ਰਾਇਤੀ ਅਸਲ ਵੈਰੀਫਿਕੇਸ਼ਨ ਕਰ ਰਹੇ ਨੇ ਵੈਰੀਫਿਕੇਸ਼ਨ ਚੈੱਕ ਕਰ ਰਹੇ ਹੈ ਬੈਗਜ ਹੋਈ ਹੋਈ ਫਿਰ ਮਰਡਰ ਕਿਤਾ ਕਿਹੜੀ ਵਜਾ ਤੇ ਕੋਈ ਕਾਲਪਸਤ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਮਹਾਰਾਜਨਗਰ ਕਰੀ ਕਰੋ ਕਰੇ ਹੀ ਜਦੋਂ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ ਤੁਹਾਨੂੰ ਨਾਮ ਨਾਲ ਜਾਂ ਉਹਨੂੰ ਪਤਾ ਹੀ ਨਹੀਂ ਸੀਗਾ ਕਿਨੂੰ ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮ ਆਮ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਉਸ ਹਾਵ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੀ ਸੀ ਕਿ ਸਬਦੀ ਮੰਨੀ ਵਾਲ ਲੈ ਕੇ ਜਾਣਾ ਸਾਡੇ ਲਈ ਉਹ ਵੀ ਮਸਜਮ ਹੈ ਪਰ ਮੈਂ ਤਾਂ ਨਹੀਂ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਬਸ ਮੈਂ ਕਿੰਨੇ ਮੋਦੇ ਨੇ ਤਾਂ ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਮ ਚ ਲਾਫਤ ਸੀ ਨੀ ਪਰਵਾਸੀ ਕਿ ਹੁਣ ਇੱਕ ਇਦਾਂ ਦੀ ਬਾਤ ਆਉਂਦੀ ਹੈ ਜਿੱਦਾਂ ਹੁਣ ਗਰਾਈ ਤੇ ਰਹਿੰਦੇ ਨੇ ਕਿੰਨੇ ਜਾਂਦੇ ਨੇ ਮਾਰਦਾਂ ਤੋਂ ਅੰਜਾਮ ਦੇ ਦਿੰਦੇ ਨੇ ਵੈਰੀਫਿਕੇਸ਼ਨ ਜਰੂਰੀ ਹੈ ਵੈਰੀਫਿਕੇਸ਼ਨ ਦਾ ਜਰੂਰੀ ਹੈ ਹੀ ਇਹ ਤਾਂ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ 락 ਕਰ ਵੀ ਰੱਖਦੇ ਹਨ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਸਥਾਈ ਰਹਿਣਾ ਚਾਹੀਦਾ ਹੈ ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੇ ਇਸ ਮਾਰਕੀ ਥੈਂਕ ਯੂ